ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਥ, ਗੁਰੂ ਗ੍ਰੰਥ, ਸਾਰੀ ਸੰਗਤ, ਸਭ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਨਾ ਜੀ। ਅੱਜ ਦਾ ਜਿਹੜਾ ਆਪਣਾ ਮੁੱਖ ਵਿਸ਼ਾ ਹੈ, ਉਹ 6 ਜੂਨ 1984, ਸਿੱਖ ਜੈਨੋਸਾਈਡ, ਸਿੱਖਾਂ ਦੀ ਨਸਲਕੁਸ਼ੀ ਕੀਤੀ ਭਾਰਤੀ ਹਕੂਮਤ ਨੇ। ਭਾਰਤੀ ਹਕੂਮਤ ਦੇ ਅੰਦਰ ਆਪਣੇ ਤਾਕਤ ਦਾ ਹੰਕਾਰ ਸੀ ਤੇ ਅਕਾਲ ਤਖਤ ਦੇ ਉੱਤੇ ਉਹ ਹੰਕਾਰ ਦੇ ਵੱਸ ਹੋ ਕੇ ਫੌਜਾਂ ਲੈ ਕੇ ਚੜ੍ਹ ਗਏ। ਖਾਲਸੇ ਨੇ ਵੀ ਤਿਆਰੀ ਕਰ ਰੱਖੀ ਸੀ, ਭਾਵੇਂ ਹਥਿਆਰਾਂ ਵਿੱਚ ਕਮੀ ਸੀ, ਪਰ ਜਜ਼ਬੇ ਨਾਲ ਭਰੇ ਪਏ ਸੀ। ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੂੰ ਆਓ ਹਮਾਰੇ ਪਾਸ। ਮਰਨਾ ਮੁਨਸਾ ਸੂਰਿਆ ਹੱਕ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਇਹ ਮਹਾਂਵਾਕਾਂ ਅਨੁਸਾਰ ਗੁਰੂ ਪੰਥ ਦੇ ਦਾਸ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇਸ ਮੈਦਾਨੇ ਜੰਗ ਵਿੱਚ ਡਟ ਗਏ ਤੇ ਉਹਨਾਂ ਨੇ ਸੂਰਾ ਸੋ ਪਹਿਚਾਨੀਐ, ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂੰ ਨਾ ਛਾਡੇ ਖੇਤ। ਉਹ ਮੈਦਾਨ ਨੂੰ ਛੱਡ ਕੇ ਨਹੀਂ ਭੱਜੇ, ਜੂਝ ਕੇ ਸ਼ਹੀਦੀ ਦਿੱਤੀ ਉਹਨਾਂ ਨੇ ਆਪਣੀ ਤੇ ਸਰਕਾਰਾਂ ਨੂੰ ਭਾਜੜਾਂ ਪਾ ਕੇ ਰੱਖੀਆਂ। ਆਓ, ਇਸ ਸਬੰਧ ਵਿੱਚ ਜਿੰਨੀ ਵੀ ਜਾਣਕਾਰੀ ਆਪਾਂ ਨੂੰ ਹੈ, ਉਹ ਆਪਾਂ ਆਪ ਜੀ ਦੀ ਸੰਗਤ ਦੇ ਅੱਗੇ ਮੁਹੱਈਆ ਕਰੀਏ, ਤੁਹਾਡੇ ਅੱਗੇ ਰੱਖੀਏ। ਕੱਲੀ ਭਾਰਤ ਦੀ ਸਰਕਾਰ ਦੀ ਇੰਨੀ ਤਾਕਤ ਨਹੀਂ ਸੀ ਕਿ ਉਹ ਸਿੱਖਾਂ ਦੇ ਨਾਲ ਲੜ ਪਾਉਂਦੀ। ਭਾਰਤ ਦੀ ਸਰਕਾਰ ਦੇ ਨਾਲ ਰਸ਼ੀਆ ਦੀ ਫੌਜ ਵੀ ਸੀ, ਇੰਗਲੈਂਡ ਦੀ ਫੌਜ ਵੀ ਸੀ, ਇਜ਼ਰਾਈਲ ਦੀ ਫੌਜ ਵੀ ਸੀ ਤੇ ਭਾਰਤ ਦੀ ਫੌਜ ਵੀ ਸੀ, ਜਿਨ੍ਹਾਂ ਨੇ ਰਲ ਕੇ ਇਸ ਮਿਸ਼ਨ ਨੂੰ ਆਪਣਾ ਇੱਕ ਜੰਗ ਦਾ ਮਿਸ਼ਨ ਬਣਾਇਆ ਤੇ ਉਸ ਮਿਸ਼ਨ ਨੂੰ ਫਤਿਹ ਕਰਨ ਤੋਂ ਬਾਅਦ ਅਕਾਲ ਤਖਤ ਤੇ ਤਿਰੰਗਾ ਚੜ੍ਹਾਇਆ। ਸਿੱਖਾਂ ਨੂੰ ਤਿਰੰਗੇ ਤੋਂ ਉਸੇ ਦਿਨ ਨਫ਼ਰਤ ਹੋ ਗਈ, ਜਿਸ ਦਿਨ ਇਹਨਾਂ ਨੇ ਅਕਾਲ ਤਖਤ ਦੇ ਉੱਤੇ ਆਪਣੀ, ਸਾਡੀ ਕੌਮ ਦਾ ਨਿਸ਼ਾਨ ਸਾਹਿਬ ਝੂਲਣ ਦੀ ਜਗ੍ਹਾ ਤੇ ਤਿਰੰਗਾ ਲਾਇਆ। ਚਲੋ, ਉਹਦੀ ਭਾਜੀ।